ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦਾ ਹਾਂ ਸਾਬ ਚੜ੍ਹਦੀ ਕਲਾ ਦੇ ਵਿੱਚ ਹੋਵਗੇ ਮੈਂ ਇੱਕ ਵੀਡੀਓ ਸਾਂਝੀ ਕਰਨੀ ਚਾਹੁੰਨਾ ਸੰਗਤ ਦੇ ਨਾਲ ਤੇ ਬੜਾ ਮਨ ਦੁਖੀ ਹੁੰਦਾ ਇਹਨਾਂ ਗੱਲਾਂ ਨੂੰ ਲੈ ਕੇ ਪਰ ਫੇਰ ਵੀ ਜਦੋਂ ਕੋਈ ਇਦਾਂ ਦਾ ਬੰਦਾ ਕੋਈ ਇਦਾਂ ਦੀ ਗੱਲ ਕਰੇ ਵੀ ਪੜਿਆ ਲਿਖਿਆ ਹੋਵੇ ਜਾਂ ਧਾਰਮਿਕ ਲੈਣ ਦੇ ਵਿੱਚ ਜਾਂ ਸਮਾਜਿਕ ਲੈਣ ਦੇ ਵਿੱਚ ਉਹ ਵੀ ਅਨਪੜਤਾ ਵਰਤ ਜਿ ਇਹਨਾਂ ਤੇ ਬੜਾ ਮਨ ਦੁਖੀ ਹੁੰਦਾ ਤੇ ਮੈਂ ਨਾ ਇੱਕ ਇੰਟਰਵਿਊ ਹੋਣੀ ਆ ਮੈਨੂੰ ਕਿਸੇ ਵੀਰ ਨੇ ਭੇਜੀ ਆ ਉਹ ਹਰਪ੍ਰੀਤ ਸਿੰਘ ਮਖੂ ਬਾਈ ਜੀ ਹੁਣ ਆਦੀ ਆ ਤੇ ਇੱਕ ਗੱਗੀ ਪੰਡਤ ਜੀ ਆ ਉਹਨਾਂ ਦੇ ਵਿੱਚ ਗੱਲਬਾਤ ਹੋਈ ਆ ਮੇਰੇ ਪ੍ਰਤੀ ਜਿਹੜੀ ਗੱਲਬਾਤ ਹੋਈ ਆ ਉਹ ਮੈਂ ਉਹਿਆਂ ਦਾ ਕਾਫੀ ਨੇ ਚਲੋ ਉਹਨਾਂ ਦੀ ਉਹ ਸੋਚਣ ਸ਼ਕਤੀ ਜਿੰਨੀ ਕੋ ਉਹਨਾਂ ਦੀ ਸੋਚ-ਬੋਚ ਸੀਗੀ ਉਹਨਾਂ ਨੇ ਭਾਈ ਕਹਿਤੀ ਆ ਆਪਾਂ ਨੂੰ ਕੋਈ ਇਤਰਾਜ ਨਹੀਂ ਪਰ ਜਿਹੜੀਆਂ ਗੱਲਾਂ ਉਹਨਾਂ ਨੇ ਬਿਨਾਂ ਤਪਤੀਸ਼ ਕੀਤੇ ਕਹਿਤੀਆਂ ਤੇ ਇਹ ਮੈਨੂੰ ਆਸ ਨਹੀਂ ਸੀ ਕਿਉਂਕਿ ਉਹ ਇੱਕ ਧਾਰਮਿਕ ਲੈਣ ਦੇ ਬੰਦੇ ਨੇ ਗੱਗੀ ਪੰਡਤ ਜੀ ਤੇ ਉਹ ਉਹਨਾਂ ਨੂੰ ਫੀਲ ਕਰਨਾ ਚਾਹੀਦਾ ਵੀ ਉਹਨਾਂ ਨੂੰ ਇਹ ਗੱਲਬਾਤ ਕਹਿਣੀ ਨਹੀਂ ਚਾਹੀਦੀ ਕਿਉਂਕਿ ਇੱਕ ਆਮ ਇਨਸਾਨ ਆ ਜਿਹੜੇ ਲੋਕ ਉਹ ਗੱਲਬਾਤ ਕਹਿਣ ਤੇ ਤਾਂ ਵੀ ਜਰਦੇ ਆ ਵੀ ਚਲ ਯਾਰ ਯਾਰ ਉਹਨਾਂ ਨੂੰ ਨਹੀਂ ਪਤਾ ਤੇ ਜੇ ਇੱਕ ਮੌਲਵੀ ਜਾਂ ਇੱਕ ਗਿਆਨੀ ਸਿੱਖ ਧਰਮ ਦੇ ਵਿੱਚੋਂ ਜਾਂ ਇੱਕ ਪਾਸਟਰ ਜਾਂ ਇੱਕ ਕਹਿ ਦਈਏ ਪੰਡਿਤ ਜੀ Hindu ਸਨਾਤਨ ਧਰਮ ਦੇ ਵਿੱਚ ਇਹ ਗੱਲਬਾਤ ਕਹਿਣ ਜਿਹੜੀ ਮੈਂ ਤੁਹਾਨੂੰ ਸੁਣਾਉਣ ਲੱਗਾ ਉਹ ਬੜੀ ਦੁੱਖ ਦਿੰਦੀ ਹੁੰਦੀ ਹੈ ਗੱਲ ਤੁਸੀਂ ਆ ਥੋੜੀ ਜੀ ਵੀਡੀਓ ਦੇਖੋ ਸੋਣੋ ਫੇਰ ਆਪਾਂ ਇਹ ਦੂਆ ਅੱਗੇ ਇਹਦਾ ਜਵਾਬ ਦਿੰਨੇ ਆਂ ਅਮਰਿਤਪਾਲ ਸਿੰਘ ਮੈਰੋ ਦੀ ਗੱਲ ਕੀਤੀ ਹਾਂ ਹਾਂ ਜੇ ਅਮਰਿਤਪਾਲ ਸਿੰਘ ਮੈਰੋਂ ਐਡੇ ਸਿੱਖੀ ਦੇ ਪ੍ਰਚਾਰ ਹੈ ਉਹਨੂੰ ਦਰਦ ਹੈ ਸਿੱਖੀ ਦੇ ਪ੍ਰਚਾਰ ਦਾ ਉਹ ਪਹਿਲਾਂ ਪਰਿਵਾਰ ਨੂੰ ਤਾਂ ਸਿੱਖੀ ਜੁਆਇਨ ਕਰਾ ਲੇ ਉਹਦਾ ਬਾਪੂ ਅੱਜ ਵੀ ਇਸਲਾਮ ਦੀ ਸਿੱਖਿਆ ਦਿੰਦਾ ਹੈ ਹੂੰ ਉਹ ਉਹਨਾਂ ਨੂੰ ਲਿਆ ਕੇ ਪਹਿਲਾਂ ਸਿੱਖੇ ਦੇ ਸਿੱਖ ਧਰਮ ਚ ਜੁਆਇਨ ਕਰਾਏ ਹੂੰ ਹੂੰ ਉਹਨਾਂ ਨੇ ਸਿੱਖੀ ਧਾਰਨ ਕਰਾਏ ਫੇਰ ਪ੍ਰਚਾਰ ਤੇ ਨਿਕਲੇ ਇਹ ਤੁਸੀਂ ਵੀਡੀਓ ਸੋਣੀ ਲਈ ਸਾਰਿਆਂ ਨੇ ਜੋ ਕੁਛ ਇਹਦੇ ਵਿੱਚ ਗੱਗੀ ਪੰਡਤ ਜੀ ਤੇ ਬਾਈ ਹਰਪ੍ਰੀਤ ਸਿੰਘ ਮੱਕੂ ਹਣੀ ਆਪਸ ਦੇ ਵਿੱਚ ਗੱਲ ਕਰ ਰਹੇ ਐ ਕਹਿਣਾ ਨਹੀਂ ਚਾਹੀਦਾ ਵੈਸੇ ਇਹਨਾਂ ਨੂੰ ਤੇ ਮੈਂ ਇਸ ਵੀਡੀਓ ਰਾਹੀਂ ਮੇਰਾ ਇਹੀ ਪਲੇਟਫਾਰਮ ਆ ਮੇਰਾ ਇਹੀ ਸਾਰਾ ਕੁਝ ਆ ਇੰਸਟਾਗ੍ਰਾਮ ਮੈਂ ਇਥੋਂ ਇੱਕ ਸਨੇਹਾ ਸੰਗਤ ਤੱਕ ਤੇ ਗੱਗੀ ਪੰਡਤ ਜੀ ਨਾਲ ਕਪੌਂਚਤਾ ਕਰਨਾ ਚਾਹੁੰਦਾ ਗੱਗੀ ਪੰਡਤ ਜੀ ਤੁਸੀਂ ਇਹ ਕਿਹਾ ਵੀ ਮੇਰਾ ਮੇਰੇ ਪਿਤਾ ਜੀ ਮਦਰਸੇ ਜਾਂਦੇ ਆ ਤੇ ਉੱਥੇ ਸਿੱਖਿਆ ਦਿੰਦੇ ਆ ਇਸਲਾਮਿਕ ਧਰਮ ਦੀ ਤੇ ਮੇਰਾ ਜਵਾਬ ਇਹ ਹੀ ਆ ਵੀ ਤੁਸੀਂ ਬੰਦੇ ਨੂੰ ਸਮਾਂ ਚਾਹੀਦਾ ਹੁੰਦਾ ਵੀ ਮੈਂ ਤੁਹਾਨੂੰ ਇੱਕ ਅੱਧੇ ਦੇਣ ਦਾ ਸਮਾਂ ਨਹੀਂ ਦਿੰਦਾ ਮਹੀਨੇ ਦਾ ਸਮਾਂ ਨਹੀਂ ਦਿੰਦਾ ਤੁਹਾਨੂੰ ਸਾਰੀ ਉਮਰ ਦਾ ਸਮਾਂ ਵੀ ਜੇ ਤੁਸੀਂ ਕਿਤੇ ਸਾਬਤ ਕਰ ਦਿਓ ਵੀ ਮੇਰਾ ਪਿਓ ਜਦੋਂ ਮੈਂ ਮੇਰਾ ਜਨਮ ਹੋਇਆ ਮੈਂ ਜਦੋਂ ਆਪਣੇ ਪਿਤਾ ਜੀ ਨੂੰ ਦੇਖਦਾ ਜੇ ਮੇਰੇ ਪਿਤਾ ਜੀ ਮਦਰਸੇ ਗਏ ਹੋਣ ਤੇ ਜਾਂ ਉਹਨੂੰ ਕਿਸੇ ਨੇ ਨਿਵਾਜ ਪੜਦੇ ਦੇਖਿਆ ਹੋਵੇ ਸਿਰ ਹਾਜ਼ਰਾ ਸਿਰ ਵੱਢ ਕੇ ਗੱਗੀ ਬੰਡ ਤੇ ਲੈ ਜੇ ਆਪਾਂ ਨੂੰ ਭੂਰਾ ਇਤਰਾਜ ਨਹੀਂ ਹੈ ਤੇ ਨਹੀਂ ਤੁਸੀਂ ਆਓ ਤੁਹਾਨੂੰ ਦਿਖਾਈਏ ਵੀ ਸਾਡਾ ਪਰਿਵਾਰ ਕਿੱਦਾਂ ਦਾ ਤੁਹਾਨੂੰ ਕਿਹਾ ਵੀ ਸੀ ਮੈਂ ਠੀਕ ਆ ਮੈਂ ਆਪਣੇ ਪਿਤਾ ਜੀ ਦੀ ਹੁਣ ਦੀ ਨਹੀਂ ਚਲੋ ਹੁਣ ਦੀ ਵੀ ਫੋਟੋ ਪਾਉਂਗਾ ਇੱਕ ਤੇ ਮੈਂ ਅੱਜ ਤੋਂ ਵੀ ਕਹਿ ਦੇ 20 25 ਸਾਲ 30 ਸਾਲ ਪੁਰਾਣੀ ਫੋਟੋ ਵੀ ਪਾਉਂਗਾ ਹੋ ਸਕਦਾ 40 ਸਾਲ ਪੁਰਾਣੀ ਹੋਵੇ ਤੇ ਕਿੰਗੀ ਪੰਡਤ ਜੀ ਫੋਟੋ ਵੇਖ ਕੇ ਮਾੜੀ ਮੁੱਟੀ ਸ਼ਰਮ ਖਾਇਓ ਕਹਿਣ ਲੱਗੇ ਵੀ ਤੁਸੀਂ ਕਹਾ ਤੇ ਤੁਹਾਨੂੰ ਮੈਂ ਫੋਨ ਵੀ ਲਾਇਆ ਸੀ ਹੁਣ ਮੈਂ ਦੁਗਾਂ ਕਾਲ ਰਿਕਾਰਡਿੰਗ ਚਲਾਉਣਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਈ ਬ੍ਰਿਜਿਕਾ ਖਾਲਸਾ ਸ੍ਰੀ ਵਾਇਕਰ ਦੀ ਕਿਤਾਜੀ ਤੇ ਬਾਈ ਗੱਦੀ ਪੰਡਤ ਜੀ ਦਾ ਨੰਬਰ ਹੀ ਹੈ ਨਾ ਇਹ ਹਾਂਜੀ ਬਾਈ ਜੀ ਮੈਂ ਨਾ ਕਿਸੇ ਕਾਰਨ ਕਰਕੇ ਕਿਸੇ ਗੱਲਬਾਤ ਨੂੰ ਲੈ ਕੇ ਨਾ ਹਰਪ੍ਰੀਤ ਸਿੰਘ ਮਖੂਨ ਨੂੰ ਫੋਨ ਲਾਇਆ ਸੀ ਉਹਨਾਂ ਨੇ ਕਿਹਾ ਵੀ ਤੂੰ ਛੋਡੀ ਮੇਰੇ ਕੋਈ ਗੱਲਬਾਤ ਨੂੰ ਲੈ ਕੇ ਇੰਟਰਵਿਊ ਹੋਈ ਉਹਨਾਂ ਨਾਲ हां ਅਸੀਂ ਸਾਡਾ ਜਿਹੜਾ ਪਰਿਵਾਰ ਹੈ ਵੱਖ ਰਹਿੰਦਾ ਸੀ ਸਾਰੀ ਸਿੱਖ ਫੈਮਲੀ ਕਦੇ ਨਾ ਮਦਰਸੇ ਗਏ ਆ ਤੇ ਨਾ ਹੀ ਸਾਡਾ ਕੋਈ ਪਰਿਵਾਰ ਚ ਮੈਂਬਰ ਗਿਆ। ਇਹ ਤਾਂ ਨਹੀਂ ਹੋਰ ਕਹੀਆਂ ਨੋ ਕਿ ਉਹ ਆਪ ਇਸਲਾਮ ਧਰਮ ਨੂੰ ਮੰਨਣ ਵਾਲਾ ਬੰਦਾ ਪਿਛਲਾ ਪਿਛੋਕੜ ਇਸਲਾਮੀ ਦਾ ਦਾ ਆਪਣੇ ਪਰਿਵਾਰ ਨੂੰ ਪਹਿਲਾਂ ਸਿੱਖੀ ਕਿ ਲਿਆਏ ਤੇ ਸਿੱਖਾ ਧਰਮ ਦੇ ਸਥਾਨਾਂ 'ਤੇ ਵੀ ਗੱਲ ਕਰਨ ਦੇ ਕਾਬਿਲ ਹੋ ਸਕਦਾ ਹੈ। ਨਹੀਂ ਸਾਡਾ ਤਾਂ ਪਰਿਵਾਰ ਸਿੱਖੀ ਚ ਹੈਗਾ ਹੀ ਆ ਬਈ। ਸਾਡਾ ਪਰਿਵਾਰ ਸਿੱਖੀ ਦਾ। ਹਾਂ ਜੀ। ਆਓ ਚੈੱਕ ਕਰੋ ਸਾਰਾ ਕੁਝ ਆਓ। ਹਾਂ ਉਹੀ ਤਾਂ ਗੱਲ ਹੈ ਨਾ ਸਾਡੇ ਭੈਣਾਂ ਦੇ ਵਿਆਹ ਹੋਇਆ ਨੰਦਕਾਰਜ ਹੋਇਆ ਗੁਰਦਰਾ ਸਾਹਿਬ ਬਾਈ ਜੀ ਗੱਲ ਹੈ ਉਹੀ ਮੈਂ ਗੱਲ ਕਹਿ ਰਿਹਾ ਨਾ ਬਾਈ ਜੀ ਉਹ ਮੁੜ ਕੇ ਗੱਲ ਚੱਲੂਗੀ ਉਹਦਾ ਸਾਨੂੰ ਜਵਾਬ ਦੇਣਾ ਪਊਗਾ ਪੌਲ ਜਣ ਤੇ ਕੰਟਰੋਵਰਸੀ ਚ ਪੈ ਜਾਾਂਗੇ ਬਾਬਾ ਜੀ ਤੁਸੀਂ ਆਡੇ ਘਰੇ ਗਏ ਹੋ ਨਾ ਤੇ ਇਹਨਾਂ ਨੂੰ ਦੱਸਿਓ ਡੈਡੀ ਜੀ ਹੋਣੀ ਤੁਹਾਡੇ ਸਾਹਮਣੇ ਬੈਠੇ ਹੀ ਮਾਤਾ ਜੀ ਹੋਣੀ ਦੱਸਿਓ ਵੀ ਉਹ ਅਸੀਂ ਮਦਰਸ ਮੈਂ ਉਹੀ ਇੱਕ ਗੱਲ ਦੇ ਚ ਤਾਂ ਹੀ ਤਰਨਾ ਗੱਲ ਕੀਤੀ ਮੈਂ ਕੋਲੀ ਕਹਾ ਜੀ ਤਨੋਰੀ ਚੱਲੇ ਆ ਤੋ ਤੋ ਅੱਗੇ ਬਾਅਦ ਚਾਪਾ ਗਵਰਨਮੈਂਟ ਗੱਲ ਕਰਦੇ ਆ ਕੋਈ ਗੱਲ ਨਹੀਂ ਮੈਂ ਕੋ ਕਰ ਲੈਣਾ ਬਬਈ ਨਾਲ ਓਕੇ ਓਕੇ ਤੁਸੀਂ ਕਰ ਲਓ ਉਹਨਾਂ ਨੂੰ ਕਹ ਵੀ ਨਾ ਕਰੋ ਕੰਟਰੋਵਰਸੀ ਹੋ ਜਾਣੀ ਪਰ ਮੈਨੂੰ ਜਵਾਬ ਦੇਣਾ ਪਊਗਾ ਬਈ ਓਕੇ ਕਹਦੇ ਨੇ ਕਹਦੇ ਨੇ ਕਹਦੇ ਓਕੇ ਓਕੇ ਮੈਨੂੰ ਪਤਾ ਲੱਗਿਆ ਸੀ ਪਹਿਲੋਂ ਵੀ ਇਹ ਆਡੀਓ ਰਿਕਾਰਡ ਕੀਤੀ ਆ ਤੁਸੀਂ ਹਰਪ੍ਰੀਤ ਸਿੰਘ ਮਖੋਜੀ ਜੀ ਹੁਣਾਂ ਨਾਲ ਤੁਹਾਡੀ ਇੰਟਰਵਿਊ ਹੋਈ ਆ ਤੇ ਸੰਗਤ ਜੀ ਮੈਂ ਦੱਸਦਾ ਮੈਂ ਪੰਡਤ ਜੀ ਹੁਣਾਂ ਨੂੰ ਗੱਗੀ ਪੰਡਤ ਜੀ ਹੁਣਾਂ ਨੂੰ ਮੈਂ ਕਿਹਾ ਸੀ ਈ ਪੰਡਤ ਜੀ ਦੀ ਥੋੜੀ ਰਿਕਾਰਡਿੰਗ ਹੋਈ ਹੈ ਇਹ ਤੇ ਇੱਥੇ ਥੋੜੀ ਸਟੇਟਮੈਂਟ ਗਲਤ ਆ ਵੀ ਤੁਸੀਂ ਉਹ ਰਕਾ ਲਓ ਤੇ ਨਹੀਂ ਕੰਟਰੋਵਰਸੀ ਹੋ ਜੂ ਪਰ ਪਤਾ ਨਹੀਂ ਸ਼ਾਇਦ ਉਹਨਾਂ ਨੇ ਕਿਆ ਜਾ ਕੇ ਨਹੀਂ ਗਲਤ ਆ ਪਰ ਨਹੀਂ ਪਤਾ ਪਰ ਮੇਰੇ ਜਿਹੜੀ ਗੱਲਬਾਤ ਕਰਨ ਦਾ ਤਰੀਕਾ ਇਹਨਾਂ ਦਾ ਉਹ ਬਹੁਤ ਗਲਤ ਸੀਗਾ ਤੇ ਬਾਕੀ ਸੰਗਤ ਜੋ ਫੈਸਲਾ ਕਰੇ ਠੀਕ ਆ ਉਹ ਇੱਕ ਧਾਰਮਿਕ ਲੈਣ ਦੇ ਬੰਦੇ ਨੇ ਗੱਗੀ ਪੰਡਤ ਜੀ ਹੋਣੀ ਤੇ ਉਹ ਆਪਣੇ ਮਹਾਰਾਜ ਨੂੰ ਹਾਜ਼ਰ ਸਮਝ ਕੇ ਹੋਏ ਤੇ ਸੋਚਣ ਵੀ ਮੈਨੂੰ ਇਹ ਗੱਲ ਕਰਨੀ ਚਾਹੀਦੀ ਸੀ ਕੀ ਪਤਾ ਕਿਥੇ ਕਿ ਨਹੀਂ ਕਰਨੀ ਚਾਹੀਦੀ ਸੀ ਮੈਂ ਆਪਣੇ ਪਿਤਾ ਜੀ ਦੀਆਂ ਫੋਟੋਆਂ ਹੋ ਸਕਦਾ ਮਾਤਾ ਜੀ ਦੀ ਫੋਟੋ ਫੋਨ ਚੋਈ ਤੇ ਉਹ ਵੀ ਪਾਉਂਗਾ ਤੇ ਮੈਂ ਆਪਦੀ ਨਿੱਕੇ ਹੁੰਦੇ ਦੀਆਂ ਵੀ ਪਾਉਂਗਾ ਤੇ ਗੱਗੀ ਪੰਡਤ ਜੀ ਇਸ ਗੱਲ ਦਾ ਜਵਾਬ ਦੇਣ ਵੀ ਮਦਰਸੇ ਕੌਣ ਜਾਂਦਾ ਤੇ ਕੌਣ ਨਹੀਂ ਦੂਜਾ ਇਹ ਚੈਲੰਜ ਆ ਗੱਗੀ ਪੰਡਤ ਜੀ ਹੁਣਾਂ ਨੂੰ ਵੀ ਤੁਸੀਂ ਆਪਦੀ ਨਿਗਾਹ ਚ ਵੀ ਆਪਦੇ ਬੰਦਿਆਂ ਨੂੰ ਲਿਆਇਓ ਤੇ ਆਪਾਂ ਬਾਣੀ ਪੜਵਾ ਲੈਨੇ ਮੇਰੇ ਪਿਤਾ ਜੀ ਤੋਂ ਤੁਹਾਡੇ ਪਿਤਾ ਜੀ ਤੋਂ ਜਾਂ ਕਿਸੇ ਤੋਂ ਵੀ ਵੀ ਜੇ ਕੋਈ ਟੋਕ ਜਾਵੇ ਵੀ ਮੇਰੇ ਅਮਰਤਪਾਲ ਸਿੰਘ ਮਹਿਰੋਂ ਦੇ ਪਿਤਾ ਜੀ ਨੇ ਬਾਣੀ ਗਲਤ ਪੜ੍ਹੀ ਆ ਤੇ ਜਿਆ ਗੁਰੂ ਗ੍ਰੰਥ ਸਾਹਿਬ ਦੀ ਸਾਥ ਹੈ ਮੇਰੇ ਪਿਤਾ ਜੀ ਨੇ ਨਹੀਂ ਲਈ ਤੇ ਜਾਂ ਮੇਰੇ ਪਿਤਾ ਜੀ ਨੇ ਗ੍ਰੰਥੀ ਸੰਗ ਦੀਆਂ ਡਿਊਟੀਆਂ ਨਹੀਂ ਕੀਤੀਆਂ ਜਾਂ ਪੰਜਾ ਪਿਆਰਾਂ 'ਚ ਨਹੀਂ ਲੱਗਦੇ ਰਹੇ ਤੇ ਤਾਂ ਵੀ ਸਹਰਾ ਹਾਜ਼ਰ ਆ ਤੇ ਨੇ ਗੱਗੀ ਪੰਡਤ ਜੀ ਸ਼ਰਮ ਆਉਦੀ ਇਹ ਕਹਿੰਦੇ ਵੀ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ ਤੇ ਚਲੋ ਕੋਈ ਨਾ ਮੈਂ ਹੋਰ ਬਥੇਰੇ ਆ ਰਜੇਮਿਆਂ ਦੇ ਵਿੱਚ ਰੁੱਝਿਆ ਹੋਇਆ ਤੇ ਮੈਂ ਉਧਰ ਹਜੇ ਭੱਜਿਆ ਫਿਰਦਾ ਪਰ ਫਿਰ ਇਸ ਚੀਜ਼ ਨੂੰ ਮੈਂ ਪਾਸੇ ਕਰ ਦੇਣਾ ਇਗਨੋਰ ਕਰ ਦੇਣਾ ਕਿ ਜਿੱਥੇ ਹੋਰ ਲੋਕ ਮੈਨੂੰ ਬੋਝਦੇ ਸੀ ਉੱਥੇ ਇਹ ਵੀ ਆਮ ਹੀ ਬੰਦਾ ਵਾ ਵੀ ਇਹ ਕੋਈ ਪੰਡਤਾਂ ਵਾਲਾ ਬਾਣਾ ਹੀ ਪਾਇਆ ਹੋਇਆ ਮੈਂ ਤਾਂ ਫਿਰ ਇਹੀ ਸੋਚੂਗਾ ਨਾ ਤੁਸੀਂ ਬਿਨਾ ਸੋਚੇ ਸਮਝੀ ਸਟੇਟਮੈਂਟ ਦਿੱਤੀ ਬਹੁਤ ਮਾੜੀ ਗੱਲ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ